रिश्ते में तो हम तुम्हारे बाप लगते हैं, नाम है ਸ਼ਹਿਨਸ਼ਾਹ। ਇਹ ਡਾਇਲੌਗ ਤਾਂ ਤੁਸੀਂ ਸੁਣਿਆ ਹੋਣਾ, ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਡਾਇਲੌਗ ਨੂੰ ਬੋਲਣ ਵਾਲੇ ਸੁਪਰਸਟਾਰ ਨੇ ਇੱਕ ਪੰਜਾਬੀ ਫਿਲਮ ਵੀ ਕੀਤੀ ਹੈ? ਮੈਂ ਅਮਨਦੀਪ ਕੌਰ ETV Bharat shorts ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਮੈਗਾ ਸਟਾਰ amitabh bachchan ਨੇ ਆਪਣੇ ਫਿਲਮੀ ਕਰੀਅਰ ਦੇ ਸਿਖਰ ਉੱਤੇ ਇੱਕ ਪੰਜਾਬੀ ਫਿਲਮ ਵਿੱਚ ਕੈਮਿਓ ਕੀਤਾ ਸੀ। ਇਸ ਫਿਲਮ ਦਾ ਨਾਂ ਸੀ vilayati babu। ਸੰਨ 1981 ਵਿੱਚ ਰਿਲੀਜ਼ ਹੋਈ ਇਸ ਫਿਲਮ ਦਾ ਨਿਰਮਾਣ ਪੰਜਾਬੀ ਕਾਮੇਡੀ ਦੇ ਬਾਦਸ਼ਾਹ mehar mittal ਨੇ ਕੀਤਾ ਸੀ। ਇਸ ਫਿਲਮ ਵਿੱਚ amitabh bachchan ਨੇ ਅਦਾਕਾਰਾ reena roy ਨਾਲ ਕਈ ਰੋਮਾਂਟਿਕ ਸੀਨ ਕੀਤੇ ਸੀ। ਜੀ ਹਾਂ, ਕਿਹਾ ਜਾਂਦਾ ਹੈ ਕਿ mehar mittal ਇਸ ਕੈਮਿਓ ਲਈ ਇੱਕ ਵੱਡਾ ਸਟਾਰ ਚਾਹੁੰਦੇ ਸੀ ਤੇ ਉਹਨਾਂ ਨੇ ਮਹਿਮਾਨ ਭੂਮਿਕਾ ਲਈ ਧਰਮਿੰਦਰ ਬਾਰੇ ਸੋਚਿਆ। ਅਦਾਕਾਰ ਜੋਗੇਸ਼ ਚੋਪੜਾ FTII ਵਿੱਚ ਜਇਆ ਬੱਚਨ ਦੇ ਬੈਚਮੇਟ ਸਨ ਅਤੇ ਉਹਨਾਂ ਨੇ ਜਇਆ ਬੱਚਨ ਰਾਹੀਂ ਹੀ ਫਿਲਮ ਲਈ amitabh bachchan ਨਾਲ ਸੰਪਰਕ ਕੀਤਾ। ਮੈਗਾ ਸਟਾਰ ਫਿਲਮ ਲਈ ਸਹਿਮਤ ਹੋ ਗਏ, ਜਦੋਂ ਕਿ ਇਹ amitabh bachchan ਦੀ ਇਕਲੌਤੀ ਪੰਜਾਬੀ ਫਿਲਮ ਹੈ। ਇਸ ਫਿਲਮ ਨੂੰ ਮੁੱਖ ਤੌਰ ਉੱਤੇ reena roy ਅਤੇ amitabh bachchan ਲਈ ਹੀ ਯਾਦ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਦੀ ਹੋਰ ਸ਼ਾਨਦਾਰ ਜਾਣਕਾਰੀ ਲਈ ਜੁੜੇ ਰਹੋ ETV Bharat shorts ਦੇ ਨਾਲ।